ਬਿਕਰਮ ਮਜੀਠੀਆ ਜਦੋਂ ਜੇਲ੍ਹ ਚੋਂ ਬਾਹਰ ਆਉਂਦਾ ਤਾਂ ਉਹ ਆਉਣਸਾਰ ਕਹਿੰਦਾ ਕਿ ਟਾਈਗਰ ਜ਼ਿੰਦਾ ਹੈ, ਜਿਸ ਦੀਆਂ ਰੀਲਾਂ ਆਪਾਂ ਸੋਸ਼ਲ ਮੀਡੀਆ ਉੱਪਰ ਵੇਖਦੇ ਆ, ਕਿਵੇਂ ਅਕਾਲੀ ਵਰਕਰ ਉਸ ਨੂੰ ਇੱਕ ਮੋਟੀਵੇਸ਼ਨਲ ਸਪੀਚ ਸਮਝ ਕੇ ਉਹਨਾਂ ਨੂੰ ਵਾਇਰਲ ਵੀ ਕਰ ਰਹੇ ਆ ਤੇ ਇੱਕ ਦੂਜੇ ਨੂੰ ਹੌਸਲਾ ਅਫਜ਼ਾਈ ਵੀ ਦੇ ਰਹੇ ਆ ਕਿ ਸਾਡਾ ਜੋ ਸ਼ੇਰ ਆ, ਮਾਝੇ ਦਾ ਜਰਨੈਲ ਆ, ਉਹ ਜੇਲ੍ਹ ਤੋਂ ਬਾਹਰ ਆ ਗਿਆ, ਉਹ ਸਾਡੇ ਵਿਚਕਾਰ ਆ। ਕਿਉਂਕਿ ਅੱਜ ਦਾ ਸਮਾਂ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਲਈ ਬੜਾ ਅਹਿਮ ਆ। ਸਾਰੀਆਂ ਹੀ ਪਾਰਟੀਆਂ ਆਪੋ ਆਪਣਾ ਜ਼ੋਰ ਲਾ ਰਹੀਆਂ, ਰੈਲੀਆਂ ਕੱਢ ਰਹੀਆਂ ਕਿ ਅਸੀਂ ਦੋ ਹਜ਼ਾਰ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾ ਸਕੀਏ। ਅਸੀਂ ਜੇ ਹੁਣ ਤੋਂ ਹੀ ਲੋਕਾਂ ਦਾ ਦਿਲ ਜਿੱਤਣ ਲੱਗਾਂਗੇ ਤਾਂ ਹੀ ਸਾਡੀ ਸਰਕਾਰ ਆਉਣ ਵਾਲੇ ਸਮੇਂ ਵਿੱਚ ਬਣੇਗੀ। ਇਹ ਤਾਂ ਸਾਰਿਆਂ ਨੂੰ ਪਤਾ ਕਿਵੇਂ ਜੋ ਡੇਰਾ ਬਿਆਸ ਦੇ ਮੁਖੀ ਆ ਉਹ ਮਜੀਠੀਏ ਨੂੰ ਮੁਲਾਕਾਤ ਕਰਨ ਲਈ ਜਾਂਦੇ ਆ ਤੇ ਜਿਸ ਤੋਂ ਬਾਅਦ ਦੋ ਘੰਟਿਆਂ ਤੋਂ ਹੀ ਉਹਨਾਂ ਦੀ ਜ਼ਮਾਨਤ ਹੋ ਜਾਂਦੀ ਆ ਤੇ ਉਹ ਬਾਹਰ ਆ ਜਾਂਦੇ ਆ। ਭਗਵੰਤ ਮਾਨ ਨੇ, ਜੋ ਸੀਐਮ ਨੇ ਪੰਜਾਬ ਦੇ, ਉਹਨਾਂ ਨੇ ਟਵੀਟ ਵੀ ਕੀਤਾ ਸੀ ਤੇ ਇਹ ਚਰਚਾ ਦਾ ਵਿਸ਼ਾ ਵੀ ਬਣਿਆ ਕਿ ਸ਼ਾਇਦ ਕੁਝ ਲੋਕ ਸਰਕਾਰਾਂ ਤੋਂ ਉੱਪਰ ਆ, ਪਰ ਇਹ ਤਾਂ ਹੁਣ ਕੋਰਟ ਨੂੰ ਪਤਾ ਕਿ ਉਹਨਾਂ ਨੇ ਜੋ ਜ਼ਮਾਨਤ ਦਿੱਤੀ ਆ, ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇਹ ਟਰਾਈ ਕਰ ਰਹੇ ਸੀ ਕਿ ਜ਼ਮਾਨਤ ਮਿਲੇ। ਉਹ ਕਹਿ ਰਹੇ ਸੀ ਕਿ ਸਾਡੇ ਉੱਪਰ ਝੂਠੇ ਦੋਸ਼ ਲਗਾ ਕੇ ਇਹ ਬੇਬੁਨਿਆਦ ਐਲੀਗੇਸ਼ਨ ਲਗਾਏ ਜੋ ਪੰਜ ਸੌ ਚਾਲੀ ਕਰੋੜ ਦੇ ਸੀ। ਇਹਨਾਂ ਨੇ ਹਜ਼ਾਰ ਏਕੜ ਜ਼ਮੀਨ ਦੀ ਗੱਲ ਕੀਤੀ, ਉਹ ਵੀ ਦਰਅਸਲ ਝੂਠੀ ਆ। ਉਹ ਕਿਤੇ ਨਹੀਂ ਪ੍ਰੂਫ ਕਰ ਪਾਏ ਕਿ ਸਾਡੇ ਕੋਲ ਇੰਨੀ ਐਸੈਟਸ ਆ। ਤੇ ਹੁਣ ਇਹਨਾਂ ਨੇ ਵੀ ਕਿਹਾ ਕਿ ਸਾਨੂੰ ਝੂਠਾ ਫਸਾਇਆ ਗਿਆ, ਸਾਡੇ ਉੱਪਰ ਸਰਕਾਰ ਸ਼ਿਕੰਜਾ ਕੱਸਣਾ ਚਾਹੁੰਦੀ ਸੀ, ਸਾਨੂੰ ਦਬਾਉਣਾ ਚਾਹੁੰਦੀ ਸੀ, ਅਸੀਂ ਦਬਣ ਵਾਲੇ ਨਹੀਂ, ਅਸੀਂ ਸੱਚੇ ਸੀ, ਅਸੀਂ ਹਮੇਸ਼ਾ ਸੱਚ ਦੀ ਆਵਾਜ਼ ਉਠਾਈ ਆ, ਅਸੀਂ ਕੋਈ ਝੂਠੇ ਨਾਅਰੇ ਨਹੀਂ ਮਾਰੇ, ਕੋਈ ਝੂਠੇ ਲੋਕਾਂ ਨਾਲ ਵਾਅਦੇ ਨਹੀਂ ਕੀਤੇ ਜੋ ਮੌਜੂਦਾ ਸਰਕਾਰ ਸਮੇਂ ਦੀ ਉਹ ਮੁੱਕਰ ਗਈ ਤੇ ਸਾਨੂੰ ਦਬਾਉਣ ਦੀਆਂ ਕੋਸ਼ਿਸ਼ਾਂ ਕਰਦੇ ਸੀ ਕਿ ਤੁਸੀਂ ਆਵਾਜ਼ ਨਾ ਚੁੱਕੋ। ਪਰ ਇਹ ਤਾਂ ਹੁਣ ਸਰਕਾਰਾਂ ਨੂੰ ਪਤਾ ਜੋ ਉਹਨਾਂ ਨੇ ਐਲੀਗੇਸ਼ਨ ਲਗਾਏ ਸੀ ਕਿ ਇਹਨਾਂ ਉੱਪਰ ਜੋ ਇਲਜ਼ਾਮ ਲੱਗਿਆ ਉਹ ਝੂਠ ਸੀ ਕਿ ਸੱਚ ਸੀ, ਕਿਉਂਕਿ ਇਹ ਤਾਂ ਕੋਰਟ ਦੇ ਵਿੱਚ ਹੀ ਸਾਬਤ ਹੁੰਦਾ। ਪਰ ਜ਼ਮਾਨਤ ਮਿਲਣ ਤੋਂ ਬਾਅਦ ਬਿਕਰਮਜੀਤ ਮਜੀਠੀਏ ਨੇ ਆਪਣੇ ਆਪ ਨੂੰ ਸੱਚਾ ਸਾਬਤ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਤੇ ਉਧਰ ਜੋ ਸੱਤਾ ਦੇ ਵਿੱਚ ਬੈਠੇ ਆ ਆਮ ਆਦਮੀ ਪਾਰਟੀ, ਉਹਨਾਂ ਨੇ ਕਿਹਾ ਕਿ ਇਕੱਲੀ ਜ਼ਮਾਨਤ ਹੀ ਮਿਲੀ ਆ, ਇਹ ਬਰੀ ਨਹੀਂ ਹੋਏ, ਹਾਲੇ ਕੇਸ ਉਸੇ ਤਰ੍ਹਾਂ ਚੱਲ ਰਿਹਾ, ਇਲਜ਼ਾਮ ਉਸੇ ਤਰ੍ਹਾਂ ਲੱਗੇ ਆ, ਇਹ ਸਿਰਫ ਇੱਕ ਜ਼ਮਾਨਤ ਮਿਲੀ ਆ, ਕੇਸ ਨਹੀਂ ਖਾਰਜ ਹੋਇਆ, ਇਸ ਨਾਲ ਇਹ ਸੱਚੇ ਸਾਬਤ ਨਹੀਂ ਹੋ ਸਕਦੇ। ਆਉਣ ਵਾਲੇ ਸਮੇਂ ਵਿੱਚ ਉਹਨਾਂ ਨੇ ਕਿਹਾ ਕਿ ਵੇਖੋ ਜੋ ਕੋਰਟ ਫੈਸਲਾ ਲੈਂਦੀ ਆ, ਕਿੰਨੇ ਟਾਈਮ ਬਾਅਦ ਇਸ ਦਾ ਫੈਸਲਾ ਆਊਗਾ, ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੂਗਾ। ਪਰ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਵਿੱਚ ਇਹਨਾਂ ਗੱਲਾਂ ਦੀ ਬੜੀ ਅਹਿਮ ਭੂਮਿਕਾ, ਕਿਉਂਕਿ ਇਹ ਗੱਲਾਂ ਬੜੀਆਂ ਚਰਚਾ ਦੇ ਵਿੱਚ ਰਹੀਆਂ। ਕੱਲੇ ਕੱਲੇ ਇਨਸਾਨ ਨੂੰ ਇਹਨਾਂ ਬਾਰੇ ਪਤਾ ਵਿਸ਼ਿਆਂ ਦੇ ਕਿ ਕੀ ਹੋ ਰਿਹਾ ਪੰਜਾਬ ਦੀ ਰਾਜਨੀਤੀ ਵਿੱਚ। ਹੁਣ ਇਹ ਤਾਂ ਸਤਾਈ ਦੇ ਵਿੱਚ ਹੀ ਪਤਾ ਲੱਗੂ।